ये लिखा है इसने इंग्रेडिएंट, इंग्रेडिएंट तो इसमें क्या डाला है, और जो देसी घी होता है उसके अंदर सिर्फ निन्यानवे परसेंट फैट ही होती है। इसमें लिखा है इसने edible vegetable hydrogenated palm oil, edible vegetable oil। ਹਾਲਾਂਕਿ ਜੋ ਦੇਸੀ ਘੀ में इसमें ऐसा कुछ नहीं होता। ਦੇਖੋ ਜੀ ਜੀ ਆਪਣੇ ਫਿਰੋਜ਼ਪੁਰ ਦੇ ਵਿੱਚ ਸਾਨੂੰ ਨਿਊਜ਼ ਸੀਗੀ ਵੀ ਇੱਥੇ ਨਾ ਸਿਟੀ ਦੇ ਵਿੱਚ ਨਕਲੀ ਘਿਓ ਸਪਲਾਈ ਹੋ ਰਿਹਾ। ਅਸੀਂ ਇੱਕ ਦੋ ਥਾਵਾਂ ਤੇ ਫੜਿਆ, ਕੈਂਟ ਸਿਟੀ ਦੇ ਵਿੱਚ ਸਾਨੂੰ ਪਤਾ ਲੱਗਿਆ ਵੀ ਇੱਥੇ ਇੱਥੋਂ ਮਾਲ ਆ ਰਿਹਾ। ਅ, ਜਦੋਂ ਅਸੀਂ ਇੱਥੇ ਚੈਕਿੰਗ ਕੀਤੀ ਤੇ ਇਹਨਾਂ ਦੇ ਓਨਰ ਸੀਗੇ, ਕਾਫੀ ਲੇਟ ਆਏ ਆ। ਸਾਡੇ ਫੋਨ ਕਰਨ ਤੋਂ ਘੱਟੋ ਘੱਟ ਦੋ ਘੰਟੇ ਬਾਅਦ ਸਾਨੂੰ ਵੇਟ ਕਰਨੀ ਪਈ ਹੈ। ਪਰ ਫਿਲਹਾਲ ਦੀ ਘੜੀ ਅਸੀਂ ਜਿਹੜੇ ਸਾਨੂੰ ਅਸੀਂ ਆਪ ਅਚੰਭਿਤ ਹੋ ਗਏ ਵੀ ਇੰਨਾ ਸਾਰਾ ਮਾਲ ਅਸੀਂ ਜਿਹੜਾ ਸਸਪੈਕਟਡ ਫੜ ਲਿਆ। ਉਹਦੇ 'ਚ ਕੀ ਆ, ਦੇਖੋ ਤਿਉਹਾਰ ਜਿਹੜੇ ਹੁਣ ਸੀਜ਼ਨ, ਅੱਜ ਕੱਲ੍ਹ ਜਿਹੜਾ ਸੀਜ਼ਨ ਚੱਲਦਾ ਪਿਆ, ਦੇਸੀ ਘਿਓ ਵਾਲਾ ਆ ਰਿਹਾ। ਲੋਕੀ ਆਪਣੇ ਘਰੇ ਗਰੀਬ ਜਿਹੜਾ ਹੈਗਾ ਉਹ ਤੁਹਾਨੂੰ ਸੌ ਰੁਪਏ ਦਾ ਵੀ ਚਾਹੀਦਾ, ਦੋ ਸੌ ਦਾ ਵੀ ਚਾਹੀਦਾ। ਪਰ ਜਦੋਂ ਅਸੀਂ ਦੇਖਿਆ ਵੀ ਜਿਹੜੀ ਜਿਹੜੀ ਫਰੈਗਨੈਂਸ ਹੈਗੀ ਹੈ ਦੇਸੀ ਘਿਓ ਵਰਗੀ ਹੈ, ਬਟ ਇਹਦੇ ਅੰਦਰ ਜਿਹੜਾ ਉੱਤੇ ਡਿਸਪਲੇ ਕੀਤਾ ਹੈ ਪਾਮ ਆਇਲ, ਹਾਈਡਰੋਜਨੇਟਡ ਆਇਲ ਕੀਤਾ ਹੈਗਾ। ਅਸੀਂ ਸੁੰਘ ਕੇ ਵੀ ਚੈੱਕ ਕੀਤਾ ਸੀਗਾ। ਸੋ ਅਸੀਂ ਜਿਹੜਾ ਸਾਨੂੰ ਸਸਪੈਕਟਡ ਆ, ਅਸੀਂ ਟੋਟਲ ਟੋਟਲ ਜਿਹੜਾ ਮਾਲ ਹੈਗਾ ਉਹ ਤਿੰਨ ਚਾਰ ਕੰਪਨੀਆਂ ਦਾ, ਉਹਨੂੰ ਸੀਲ ਕਰਦੇ ਪਏ ਆ ਔਰ ਰਿਪੋਰਟ ਆਉਣ ਤੇ ਬਾਅਦ ਹੀ ਇਹਨੂੰ ਇੱਥੇ ਕਾਰਵਾਈ ਕੀਤੀ ਜਾਏਗੀ।
ਅ, ਕਿੰਨਾ ਮਾਲ ਜਿਹੜਾ ਸਰ ਹੁਣ ਇੱਥੋਂ ਇਸ ਵੇਲੇ ਫੜਿਆ ਗਿਆ ਜੀ?
ਤਾਂ ਕਿੰਨਾ ਲਗਭਗ ਪੈਂਤੀ ਕੁਇੰਟਲ ਦੇ ਲਗਭਗ।
ਤਾਂ ਇਹ ਜਿਹੜਾ ਮਾਲ ਹੁਣ ਇੱਕ ਵਾਰੀ ਸੀਲ ਕਰ ਲਿੱਤਾ ਗਿਆ ਜੀ?
ਹਾਂ, ਇੱਕ ਵਾਰੀ ਮਾਲ ਸੈਂਪਲ ਲੈ ਕੇ ਮਾਲ ਸੀਲ ਕਰ ਦੇਵਾਂਗੇ, ਉਹਦੀ ਰਿਪੋਰਟ ਜਲਦ ਤੋਂ ਜਲਦ ਦੋ ਦਿਨਾਂ ਚ ਮੰਗਾ ਕੇ ਇਹਨਾਂ ਤੇ ਕਾਰਵਾਈ ਕੀਤੀ ਜਾਏਗੀ।
ਤੇ ਲੱਗ ਰਿਹਾ ਹੈਗਾ ਜੀ ਇਹ ਸਾਰਾ ਜਿਹੜਾ ਜਿੰਨਾ ਵੀ ਘਿਓ ਪਿਆ ਹੋਇਆ ਇਹ ਸਾਰਾ ਸਸਪੈਕਟਡ ਹੈਗਾ ਜੀ?
Yes, assume to be suspected, ਕਿਉਂਕਿ ਨਾ ਸਾਨੂੰ ਜਿਹੜਾ ਐਕਚੁਅਲੀ ਨਾ ਬਾਜ਼ਾਰ ਦੇ ਵਿੱਚ ਸਿਫਤੀ ਘਿਓ ਆਉਂਦਾ ਹੈ, ਜੋ ਕਿ ਬੜਾ ਹੀ ਚੰਗਾ ਅੱਛਾ ਹੈ, ਉਹਦੀ ਸਾਨੂੰ ਉਹਦੀ ਕਾਪੀ ਲੱਗੀ ਆ। ਇਹ ਇੱਥੇ ਲਿਖਿਆ ਸਿਰਤੀ, ਨਾਟ ਸਿਫਤੀ, ਇਸੇ ਸਿਰਤੀ। ਤੇ ਕੁਝ ਕੁ ਚੀਜ਼ਾਂ ਦੇਖੀਆਂ ਜਿਹੜੀਆਂ ਪਾਈਆਂ ਗਈਆਂ ਸਾਨੂੰ, ਜਿਹੜੇ ਸ਼ੱਕ ਦੇ ਦਾਇਰੇ 'ਚ ਸਾਨੂੰ ਇਹਨੂੰ ਲਿਆਂਦੀਆਂ ਹੈਗੀਆਂ। ਸੋ ਇਹ ਟੋਟਲ ਮਾਲ ਚੈੱਕ ਕਰਾਵਾਂਗੇ, ਉਹ 'ਚ ਜੋ ਆਈ ਆ ਕੰਪਲੀਟ ਆਈ ਹੈ ਸਾਡੇ ਕੋਲ ਆਈ ਆ ਜਾਂ ਰਿਪੋਰਟ ਆਏਗੀ ਸਾਡੇ ਕੋਲ, ਉਹਦੇ ਆਧਾਰ ਤੇ ਕਾਰਵਾਈ ਕੀਤੀ ਜਾਏਗੀ।